ਗੁਰੂ ਪਿਆਰੇ ਖਾਲਸਾ ਜੀਓ, ਅੱਜ ਦੇਸ਼ ਦੇ ਅੰਦਰ ਚੋਣ ਅਖਾੜਾ ਭਖਿਆ ਹੋਇਆ ਹੈ, ਦਲ ਬਦਲੂਆਂ ਦੀ ਚਾਂਦੀ ਹੈ। ਆਪਣੇ ਨਿੱਜੀ ਹਿੱਤਾਂ ਦੇ ਲਈ ਪੰਥ ਤੇ ਪੰਜਾਬ ਨੂੰ ਪਿੱਠ ਦਿਖਾ ਕੇ ਅੱਜ ਹਕੂਮਤਾਂ ਦੇ ਅੱਗੇ ਵਿਕਣ ਵਾਲਿਆਂ ਦੀ ਭਰਮਾਰ ਹੈ। ਆਓ, ਜਦੋਂ ਇੱਕ ਬੰਨੇ ਇਹ ਸਰਕਾਰ ਹਕੂਮਤਾਂ ਅੱਗੇ ਵਿਕਣ ਵਾਲੇ ਤੇ ਪੰਥ ਤੇ ਪੰਜਾਬ ਨਾਲ ਗੱਦਾਰੀ ਕਰਨ ਵਾਲੇ ਕਤਾਰਾਂ ਬੰਨ੍ਹ ਕੇ ਖੜ੍ਹੇ ਨੇ, ਉਸ ਸਮੇਂ ਦੇ ਅੰਦਰ ਹਕੂਮਤ ਦੇ ਅੱਗੇ ਟਿਕਣ ਵਾਲੇ ਉਹਨਾਂ ਸਰਦਾਰਾਂ ਦੀ ਬਾਤ ਪਾਈ ਜਾਏ। ਮੈਂ ਧੰਨਵਾਦ ਕਰਾਂ ਸਤਿਕਾਰਯੋਗ ਵੀਰ ਨਵਦੀਪ ਸਿੰਘ ਜੀ ਧੂੜਕੋਟ ਦਾ, ਜਿਨ੍ਹਾਂ ਨੇ ਇਹ ਕਵਿਤਾ ਦੀ ਸੇਵਾ ਲਈ ਹੈ। ਆਓ, ਆਪਣੀ ਸੋਚ ਤੇ ਸੁਰਤ ਨੂੰ 27 ਜੁਲਾਈ 1991 ਸੰਨ ਵਿੱਚ ਲੈ ਚੱਲੀਏ, ਜਦੋਂ ਇੱਕ ਗੱਦਾਰ ਬੰਤਾ ਸਿਉਂ ਨੇ ਤੀਰ ਵਾਲੇ ਬਾਬੇ, ਬੇਖੌਫ ਖਾਲਸੇ ਦੇ ਬੋਲਾਂ ਨੂੰ ਪੁਗਾਉਣ ਵਾਲੇ, ਖਾੜਕੂ ਸੰਘਰਸ਼ ਦੇ ਸਿਰਕੱਢ ਸੂਰਮੇ ਭਾਈ ਬਲਦੇਵ ਸਿੰਘ ਦੇਬਾ ਤੇ ਉਸ ਦੇ ਸਾਥੀਆਂ ਨੂੰ ਆਪਣੇ ਜਾਣਕਾਰ ਦੇ ਕੋਲ ਠਹਿਰ ਦਵਾਈ ਹੈ। ਗੱਦਾਰ ਦੀ ਕੀਤੀ ਹੋਈ ਗੱਦਾਰੀ ਕਾਰਨ ਪੁਲਿਸ ਨੇ ਗੱਡੀਆਂ ਭਰ ਕੇ ਘੇਰਾ ਪਾਇਆ ਹੈ ਤੇ ਇੱਥੇ 14-15 ਘੰਟੇ ਗਹਿ ਗੱਚ ਮੁਕਾਬਲਾ ਹੋਇਆ ਤੇ ਇਸ ਸਖਤ ਤੇ ਲੰਮੇ ਮੁਕਾਬਲੇ ਦੇ ਵਿੱਚ ਆਪਣੇ ਅਜ਼ੀਜ਼ ਸਾਥੀ ਭਾਈ ਮਨਜੀਤ ਸਿੰਘ ਡਾਲਾ ਦੀ ਸ਼ਹਾਦਤ ਤੋਂ ਬਾਅਦ ਭਾਈ ਬਲਦੇਵ ਸਿੰਘ ਜੀ ਦੇਬਾ ਜਾਮੇ ਸ਼ਹਾਦਤ ਪੀ ਗਏ। ਉਹਨਾਂ ਦੇ ਸਾਥੀਆਂ ਨੇ ਇਸ ਸ਼ਹਾਦਤ ਤੋਂ ਬਾਅਦ ਜਦੋਂ ਭਾਈ ਬਲਦੇਵ ਸਿੰਘ ਜੀ ਦੇਬਾ ਦੀ ਮਾਤਾ ਸਰਜੀਤ ਕੌਰ ਜੀ ਨੂੰ ਉਹਨਾਂ ਦੀ ਸ਼ਹੀਦੀ ਬਾਰੇ ਦੱਸਿਆ, ਉਸ ਸਮੇਂ ਦਾ ਵਰਣਨ ਭਾਈ ਗੁਰਤੇਜ ਸਿੰਘ ਰਾਹੀ ਜੀ ਦੀ ਕਲਮ ਤੇ ਭਾਈ ਮਨਜੀਤ ਸਿੰਘ ਬਟਾਰੀ ਦਾ ਕਵੀਸ਼ਰੀ ਜੱਥਾ ਹੈ, ਇਉਂ ਕਰਦਾ ਏ ਜੀ।
ਮਾਤਾ ਗੱਲ ਸੁਣ ਮੇਰੀ ਤੂੰ ਧਿਆਨ ਨਾਲ, ਕੱਲ੍ਹ ਦੀ ਸੁਣਾਵਾਂ ਗੱਲ ਨੂੰ। ਤੇਰਾ ਪੁੱਤਰ, ਤੇਰਾ ਪੁੱਤ ਕੁਰਬਾਨੀ ਮਾਤਾ ਦੇ ਗਿਆ, ਧਾਰ ਕੇ ਤੇ ਬਾਹੂਬਲ ਨੂੰ ਮਾਂ ਤੇਰਾ ਪੁੱਤਰ।
ਕੀਤਾ ਜ਼ਾਲਮਾਂ ਦਾ ਡਟ ਕੇ ਮੁਕਾਬਲਾ, ਗੁਰਾਂ ਦਾ ਮੁਰੀਦ ਹੋ ਗਿਆ ਬਲਦੇਵ ਸਿੰਘ। ਬਲਦੇਵ ਸਿੰਘ ਦੇਬਾ ਧੂੜਕੋਟੀਆ, ਜੰਗ ਚ ਸ਼ਹੀਦ ਹੋ ਗਿਆ ਜੀ ਬਲਦੇਵ ਸਿੰਘ।
ਕਾੜ ਕਾੜ ਚੱਲੇ ਗੋਲੀ ਦੋਵੇਂ ਪਾਸਿਓਂ, ਧੜਾ ਧੜ ਵੈਰੀ ਡਿੱਗਦੇ, ਕੀਤੇ ਸਰਕਾਰੀ, ਕੀਤੇ ਸਰਕਾਰੀ ਬਿੱਲੇ ਢੇਰ ਸ਼ੇਰ ਨੇ, ਡਿੱਗਦੇ ਸੀ ਵਾਂਗ ਡਿੱਗਦੇ ਜੀ ਕੀਤੇ ਸਰਕਾਰੀ।
ਦੇਖ ਆਮਦੀ ਪੁਲਿਸ ਦੀ ਲਾਰੀ, ਮੌਤ ਲਈ ਤਾਕੀਦ ਹੋ ਗਿਆ ਬਲਦੇਵ ਸਿੰਘ।
ਬਲਦੇਵ ਸਿੰਘ ਦੇਬਾ ਧੂੜ ਕੋਟੀਆ, ਜੰਗ ਚ ਸ਼ਹੀਦ ਹੋ ਗਿਆ ਜੀ ਬਲਦੇਵ ਸਿੰਘ।
ਵਾਂਗ ਛੱਲੀਆਂ ਸ਼ੇਰ ਨੇ ਭੰਨ ਤੇ, ਫੈਰ ਕਰੇ ਵੱਧ ਵੱਧ ਕੇ, ਐਸਾ ਕਰਿਆ, ਐਸਾ ਕਰਿਆ ਸੀ ਯੁੱਧ ਘਮਸਾਨ ਦਾ, ਸ਼ੇਰ ਦੇ ਮੈਂ ਜਾਵਾਂ ਸਦਕੇ ਜੀ, ਐਸਾ ਕਰਿਆ।
ਐਸਾ ਕਰਿਆ ਸੀ ਯੁੱਧ ਘਮਸਾਨ ਦਾ, ਸੂਰਮਾ ਅਜੀਜ਼ ਹੋ ਗਿਆ ਜੀ ਬਲਦੇਵ ਸਿੰਘ। ਬਲਦੇਵ ਸਿੰਘ ਦੇਬਾ ਧੂੜ ਕੋਟੀਆ, ਜੰਗ ਚ ਸ਼ਹੀਦ ਹੋ ਗਿਆ ਜੀ ਬਲਦੇਵ ਸਿੰਘ।
ਸੱਟ ਝੱਲ ਕੇ ਹਜ਼ਾਰਾਂ ਤੇਰੇ ਪੁੱਤ ਨੇ, ਫਰਜ਼ ਨਿਭਾਤਾ ਕੌਮ ਦਾ ਜਿਹੜਾ ਚੜ੍ਹਿਆ, ਜਿਹੜਾ ਚੜ੍ਹਿਆ ਕਰਜ਼ ਸੀ ਸਿਰ ਤੇ, ਲਾਹਤਾ ਸਿਰੋਂ ਭਾਰ ਕੌਮ ਦਾ ਜੀ ਜਿਹੜਾ ਚੜ੍ਹਿਆ।
ਫਤਿਹ ਆਖਰੀ ਬੁਲਾ ਕੇ ਪਿਆਰੇ ਵੀਰਾਂ ਨੂੰ, ਅਣਖ ਦਾ ਬੀਜ ਬੋ ਗਿਆ ਬਲਦੇਵ ਸਿੰਘ। ਬਲਦੇਵ ਸਿੰਘ ਦੇਬਾ ਧੂੜ ਕੋਟੀਆ, ਜੰਗ ਚ ਸ਼ਹੀਦ ਹੋ ਗਿਆ ਜੀ ਬਲਦੇਵ ਸਿੰਘ।
ਚੁੱਪ ਹੋ ਗਿਆ ਗੁਰਤੇਜ ਲਿਖਾਰੀ, ਸੋਚਾਂ 'ਚ ਕਲਮ ਭੁੱਲ ਗਈ, ਲਾਸ਼ ਲਹੂ ਨਾਲ, ਲਾਸ਼ ਲਹੂ ਨਾਲ ਭਿੱਜੀ ਵੇਖ ਵੀਰ ਦੀ, ਗਮਾਂ ਦੀ ਹਨੇਰੀ ਝੁੱਲ ਗਈ ਜੀ, ਲਾਸ਼ ਲਹੂ ਨਾਲ।
ਸੁਣ ਸਬਰ ਗਿਆ ਨਾ ਮੈਥੋਂ ਕਰਿਆ ਜੀ, ਸੁਣ ਸਬਰ, ਸਬਰ ਗਿਆ ਨਾ ਮੈਥੋਂ ਕਰਿਆ, ਜਿੱਤ ਦੀ ਰਸੀਦ ਹੋ ਗਿਆ ਬਲਦੇਵ ਸਿੰਘ। ਬਲਦੇਵ ਸਿੰਘ ਦੇਬਾ ਧੂੜ ਕੋਟੀਆ,
ਜੰਗ 'ਚ ਸ਼ਹੀਦ ਹੋ ਗਿਆ ਜੀ ਬਲਦੇਵ ਸਿੰਘ।